ਸੰਗਰਾਂਦ ਤੇ ਡੇਲੀ 31,000 ਰੁਪਈਏ ਦੀ ਉਹਨੇ ਰਸੀਦ ਕਟਾਉਣੀ ਸਰਦਾਰ ਜੀ। ਬੜੇ ਪੜ੍ਹੇ ਲਿਖੇ ਫੈਕਟਰੀ ਦੇ ਮਾਲਕ ਆ ਤੇ ਸਾਰੇ ਬੜਾ ਉਹਦਾ ਸਤਿਕਾਰ ਕਰਦੇ ਸੀ ਕਿ ਬੱਲੇ ਬੱਲੇ, ਬੰਦਾ ਬਾਹਲਾ ਹੀ ਜ਼ਿਆਦਾ ਅਮੀਰ ਆ। 31,000 ਦੀ ਰਸੀਦ ਕੋਈ ਖੇਡ ਥੋੜ੍ਹੀ ਆ, ਬੰਦਾ ਅਮੀਰ ਹੋਵੇ ਤਾਂ ਹੀ ਹੋ ਸਕਦਾ, ਨਹੀਂ ਤੇ ਸਾਡੇ ਕੋਲ ਤੇ 31 ਰੁਪਈਏ ਨਹੀਂ ਦਿੱਤੇ ਜਾਂਦੇ। ਮੁਸ਼ਕਲ ਆ ਨਾ। ਹੁਣ ਸਾਰਿਆਂ ਨੇ ਉਹਦਾ ਸਤਿਕਾਰ ਵੀ ਕਰਨਾ, ਸੰਗਰਾਂਦ ਤੇ ਉਹਨੂੰ ਸਰੋਪਾ ਵੀ ਦੇਣਾ। ਤੇ ਇੱਕ ਦਿਨ ਤਿੰਨ ਚਾਰ ਮਜ਼ਦੂਰ ਮੱਥਾ ਟੇਕਣ ਆਏ ਤੇ ਮੈਂ ਪੁੱਛ ਬੈਠਾ ਵੀ ਕੀ ਕਰਦੇ ਹੋ? ਕਹਿੰਦੇ ਆ ਜਿਹੜਾ ਸਰਦਾਰ 31,000 ਦੀ ਰਸੀਦ ਕਟਾਉਂਦਾ ਨਾ, ਇਹਦੀ ਫੈਕਟਰੀ 'ਚ ਕੰਮ ਕਰਦੇ ਆ। 60-70 ਬੰਦੇ ਕੰਮ ਕਰਦੇ ਆ, ਪਰ ਇਹ ਸਾਰਿਆਂ ਦੇ ਕੋਲੋਂ ਰੋਜ਼ 1 ਘੰਟਾ ਫਾਲਤੂ ਸਵੇਰੇ ਲਵਾਉਂਦਾ ਤੇ 1 ਘੰਟਾ ਫਾਲਤੂ ਸ਼ਾਮਾਂ ਨੂੰ ਲਵਾਉਂਦਾ। ਹੁਣ ਤੁਸੀਂ ਸਾਰੇ ਹਿਸਾਬ ਕਰ ਲਿਓ ਵੀ 60 ਬੰਦੇ ਕੰਮ ਕਰਦੇ ਆ ਤੇ 60 ਘੰਟੇ ਸਵੇਰੇ ਉਹਨਾਂ ਕੋਲ ਕੰਮ ਫਰੀ ਤੇ 60 ਘੰਟੇ ਸ਼ਾਮਾਂ ਨੂੰ ਫਰੀ। ਤੇ ਮੈਂ ਫਿਰ ਸੋਚਿਆ ਵੀ ਇਹ ਤੇ ਭਾਵੇਂ 51,000 ਦੀ ਕਟਾਵੇ, ਇਹ ਕਿਹੜੀ ਗੱਲ। ਪਰਚੀ ਤੇ ਇਹਨਾਂ ਦੀ ਆ ਵਿਚਾਰਿਆਂ ਦੀ ਆ ਜਿਹੜੇ ਕੰਮ ਕਰਨ ਦੇ। ਤੇ ਜੇ ਕਿਤੇ ਜੇਬ ਚੋਂ ਕਟਾਉਣੀ ਹੋਵੇ ਨਾ, ਤੇ ਫੇਰ ਸਾਧ ਸੰਗਤ ਬਹੁਤ ਔਖਾ, ਸੌਖਾ ਨਹੀਂ। ਫੇਰ ਤੇ ਬੰਦਾ ਕਿਤੇ ਹੀ ਆ ਗੁਰਪੁਰਬ ਤੇ ਥੋੜ੍ਹੀ ਬਹੁਤੀ ਸੇਵਾ ਕਰਦੇ ਤੇ ਕਰਦੇ।